ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Nehal brothers ਤੇ। ਮੈਂ ਤੁਹਾਡਾ ਆਪਣਾ ਪਰਮਾ ਲਖਵੀਰ ਵਾਲਾ। ਅੱਜ ਆਪਾਂ ਨੂੰ ਸਕੂਲ ਚੋਂ ਛੁੱਟੀ ਹੈ, ਤਾਂ ਦਿਨ ਭਰ ਦੀਆਂ ਗਤੀਵਿਧੀਆਂ ਤੁਹਾਨੂੰ ਅੱਜ ਦਿਖਾਉਂਦੇ ਆ ਵੀ ਦਿਨ ਭਰ ਆਪਾਂ ਕੀ ਕਰਦੇ ਹਾਂ। ਤਾਂ ਬਣੇ ਰਹੋ ਵੀਡੀਓ ਨਾਲ, ਆਓ ਚੱਲਦੇ ਹਾਂ। ਲੋ ਜੀ, ਆਪਾਂ ਪਾਉਂਦੇ ਹਾਂ ਹੁਣ ਚਿੜੀਆਂ ਨੂੰ ਪਾਣੀ। ਆਪਣੇ ਕੁੱਜੇ ਧਰੇ ਹੋਏ ਨੇ ਉੱਤੇ ਚਿੜੀਆਂ ਨੂੰ ਪਾਣੀ ਪੀਣ ਵਾਸਤੇ। ਕੁਛ ਪਾਉਂਦੇ ਹਾਂ ਉਹਨਾਂ ਨੂੰ ਕਿਣਕੀ ਦਾਣੇ। ਇਹ ਵੀ ਆਪਣਾ ਰੂਟੀਨ ਦਾ ਹੀ ਕੰਮ ਆ ਵੀਰੇ, ਡੇਲੀ। ਆਹ ਕੁੱਜੇ ਪੱਕੇ ਧਰੇ ਹੋਏ ਨੇ ਇੱਥੇ, ਕਬੂਤਰ ਚਿੜੀਆਂ ਪਾਣੀ ਪੀਂਦੀਆਂ ਨੇ, ਨਾਲੇ ਆਪਾਂ ਦਾਣੇ ਪਾਵਾਂਗੇ ਹੁਣ। ਚਿੜੀਆਂ ਕਬੂਤਰ ਦਾਣੇ ਚੁਗ ਲੈਂਦੇ ਨੇ। ਆਹ ਸਾਡੀ ਐਂਜਲ ਫਿਰਦੀ ਐ, ਉਹ ਜਾਂਦੀ ਐ ਭੱਜੀ ਉੱਧਰ ਨੂੰ। ਚੱਲ ਆ ਜਾ ਆ ਜਾ ਆ ਜਾ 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 ਜਾ। ਸ਼ਰਾਰਤੀ ਵਾਲੀ ਆ ਬਈ ਇਹ, ਪੁੱਛੋ ਨਾ, ਇੰਨੀ ਸ਼ਰਾਰਤੀ ਆ ਨਾ, ਜਾਂ ਸਵੈਟਰ ਜਾਂ ਤਾਂ ਕਢਾਉਂਦੀ ਨਹੀਂ ਜਾਂ ਫਿਰ ਪਵਾਉਂਦੀ ਨਹੀਂ ਹੈਗੀ। ਆਹ ਹੁਣ ਦੇਖੀ, ਬਸ ਗ- ਗਲ 'ਚ ਤਾਂ ਪਵਾ ਲਿਆ, ਬਸ ਐਂ ਕਹਿੰਦੀ ਆ ਮੈਨੂੰ ਫੜਾ ਦੇ, ਬਸ ਖੇਡਣ ਨੂੰ ਫੜਾ ਦੇ। ਬਹੁਤ ਸ਼ਰਾਰਤੀ ਆ ਬਈ, ਕਾਹਨੂੰ ਕਹਿੰਦੇ ਹੋ। ਦੇਖ ਦੇਖ ਕਿਉਂ ਵੀ ਹੁਣ ਮੈਨੂੰ ਫੜਾ ਦਿਓ ਸਵੈਟਰ। ਦੇਖ ਹੁਣ ਨਾਲੇ ਪਾਉਂਦੀ ਨਹੀਂ। ਹੁਣ ਦੇਖ ਦੇਖ ਕਿਵੇਂ ਘੂਰਦੀ ਹੈ, ਦੇਖ ਵੀ ਹੱਥ ਨਾ ਲਾ ਸਵੈਟਰ ਨੂੰ, ਬਾਹਲਾ ਘੂਰਦੀ ਹੈ। ਚਲੋ ਫਿਰ ਆ ਜਾਓ, ਆਪਾਂ ਹੁਣ ਸਕੂਲ ਬੱਸ ਧੋ ਕੇ ਆਉਂਦੇ ਹਾਂ। ਅੱਜ ਛੁੱਟੀ ਹੈ, ਮੈਂ ਕਿਹਾ ਚੱਲ ਉਹਨੂੰ ਵੀ ਧੋ ਦਈਏ ਵਿਚਾਰੀ ਨੂੰ, ਲਿਬੜੀ ਪਈ ਹੈ, ਪੰਦਰਾਂ ਵੀਹ ਦਿਨ ਹੋ ਗਏ ਧੋਤੀ ਨੂੰ। ਆ ਜਾਓ ਚੱਲਦੇ ਹਾਂ ਆਪਾਂ, ਬੱਸ ਧੋ ਕੇ ਆਉਂਦੇ ਇੱਧਰ। ਆਹ ਖੜ੍ਹੀ ਹੈ ਆਪਣੀ ਬੱਸ, ਧੋਣ ਦੀ ਤਿਆਰੀ ਹੈ ਬੱਸ ਇਹਨੂੰ ਹੁਣ। ਹਫ਼ਤਾ ਪੰਦਰਾਂ ਦਿਨ ਹੋ ਗਏ, ਜ਼ਿਆਦਾ ਖਰਾਬ ਹੋਈ ਪਈ ਹੈ, ਵਿੱਚ ਵੀ ਕੂੜਾ। ਮੈਂ ਚਲੋ ਡੇਲੀ ਐਂ ਸਫਾਈ ਤਾਂ ਕਰੀਦੀ ਹੈ, ਸੰਭਰੀ ਸੁੰਭਰੀ ਦੇ ਵਿੱਚੋਂ ਐਂ ਤਾਂ ਕੱਪੜਾ ਮਾਰੀਦਾ, ਪਰ ਟਾਇਰ ਟੂਰ ਬਾਹਲੇ ਖਰਾਬ ਹੋਏ ਪਏ ਨੇ, ਗਾਰਾ ਗੂਰਾ ਲੱਗਿਆ ਪਿਆ। ਉਹਨੂੰ ਧੋਂਦੇ ਹਾਂ, ਪਹਿਲਾਂ ਪਾਣੀ ਮਾਰਦੇ ਹਾਂ, ਫਿਰ ਕੱਪੜਾ ਕੁੱਪੜਾ ਮਾਰਾਂਗੇ, ਵਿੱਚੋਂ ਵੀ ਧੋਵਾਂਗੇ, ਵਿੱਚੋਂ ਵੀ ਬਾਹਲੀ ਖਰਾਬ ਹੋਈ ਪਈ ਹੈ। ਕੁਛ ਬੱਚੇ ਐਂ ਵੀ ਖਾ ਪੀ ਕੇ ਕਾਗਜ਼ ਕੂਗਜ਼ ਸੀਟਾਂ ਥੱਲੇ ਕਰ ਜਾਂਦੇ ਨੇ।
ਹਾਂ। ਲੈ ਫੜ, ਖਾ ਚਾਕਲੇਟ ਮਨ ਚ ਵੀਹ ਰੁਪਏ ਵਾਲਾ ਚੱਲ ਰਹੀ ਹੈ। ਲੈ ਫੜ ਚਾਕਲੇਟ। ਸੰਭਰੀ ਜਾਂਦੇ ਆ ਵਿੱਚੋਂ ਬਹੁਤ ਕੂੜਾ ਨਿਕਲਿਆ। ਕਾਗਜ਼ ਕੂਗਜ਼ ਐਂ ਬੱਚੇ ਚਲੋ ਖਾ ਕੇ ਸੀਟਾਂ ਸੂਟਾਂ ਥੱਲੇ ਕਰ ਜਾਂਦੇ ਨੇ। ਪੂਰੀ ਵਿੱਚੋਂ ਪਹਿਲਾਂ ਸਫਾਈ ਕਰੀ, ਉਸ ਤੋਂ ਬਾਅਦ ਮੈਂ ਤਾਂ ਐਨ ਮਿੱਟੀ ਕੱਢਤੀ ਸਾਰੀ ਸੀਟਾਂ ਸੂਟਾਂ ਥੱਲੋਂ ਜਮਾਂ, ਪਾਈਪ ਮਾਰ ਮਾਰ ਕੇ ਨਾ ਸਾਰਾ ਐਨ ਪੋਚਾ ਲਾਤਾ ਅੱਜ ਤਾਂ ਜਮਾਂ ਬਣਾ ਤੀ ਗੱਲ ਆ। ਮਿਹਨਤ ਤਾਂ ਫਿਰ ਕਰਨੀ ਪੈਂਦੀ ਆ ਬਈ। ਐਂ ਲਾ ਲਓ ਬਈ ਤਿੰਨ ਤਿੰਨ ਢਾਈ ਤਿੰਨ ਘੰਟੇ ਹੋ ਗਏ ਪੂਰੇ।
ਗੱਡੀ ਆਪਾਂ ਇਹ ਧੋ ਹੁਣ ਹੁਣ ਬਸ ਨਹਾ ਕੇ ਸ਼ਹਿਰ ਜਾਣ ਦੀ ਤਿਆਰੀ ਹੈ। ਸ਼ਹਿਰ ਇੱਕ ਦੋ ਕੰਮ ਨੇ, ਉਹ ਕਰਕੇ ਆਉਂਦੇ ਹਾਂ। ਚਲੋ ਵੀਡੀਓ ਨਾਲ ਬਣੇ ਰਹੋ, ਆਪਾਂ ਨਹਾ ਕੇ ਤਿਆਰ ਹੁੰਦੇ ਹਾਂ। ਲਓ ਜੀ, ਨਹਾ ਕੇ ਆਪਾਂ ਹੋ ਗਏ ਰੈਡੀ, ਹੁਣ ਆਪਣੀ ਹੈ ਸ਼ਹਿਰ ਦੀ ਤਿਆਰੀ। ਚਲੋ ਆਪਾਂ ਹੁਣ ਚੱਲਦੇ ਹਾਂ ਸ਼ਹਿਰ, ਵੀਡੀਓ ਨਾਲ ਬਣੇ ਰਹੋ। ਆ ਜਾਓ ਫਿਰ ਤੁਹਾਨੂੰ ਸ਼ਹਿਰ ਲੈ ਕੇ ਚੱਲਦੇ ਹਾਂ। ਉਹ ਖੜਾ ਆਪਣਾ ਮੋਟਰਸਾਈਕਲ ਸਪਲੈਂਡਰ, ਤਾਂ ਆ ਜਾਓ ਫਿਰ ਸ਼ਾਮ ਚੱਲਦੇ ਹਾਂ ਆਪਾਂ। ਇਹ ਆਪਣੇ ਸ਼ਹਿਰ ਦਾ ਬਾਜ਼ਾਰ ਹੈ। ਸ਼ਹਿਰ ਆਪਣਾ ਸੁਨਾਮ, ਜ਼ਿਲ੍ਹਾ ਸੰਗਰੂਰ। ਕਰੋ ਇੰਜੋਏ। ਸ਼ਹਿਰ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ, ਸ਼ਹਿਰ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ। ਵਧੀਆ ਸੋਹਣਾ ਸ਼ਹਿਰ ਹੈ। ਇਹ ਆ ਗਿਆ ਸਟੇਸ਼ਨ ਰੋਡ। ਇਹ ਸਟੇਸ਼ਨ ਰੋਡ ਤੋਂ ਬੱਸ ਸਟੈਂਡ ਵਾਲਾ ਰੋਡ ਹੈ ਸਿੱਧਾ। ਆਹ ਬੱਸ ਸਟੈਂਡ ਆ ਗਿਆ।
ਕਰੋ ਇੰਜੋਏ ਵੀਡੀਓ। ਆਹ ਮਾਤਾ ਮੋਦੀ ਚੌਂਕ ਆ ਗਿਆ। ਇੱਥੋਂ ਆਪਾਂ ਰਾਈਟ ਹੋ ਕੇ ਆਪਣੇ ਪਿੰਡ ਨੂੰ ਲੰਘ ਜਾਂਗੇ ਸਿੱਧੇ। ਕਰੋ ਇੰਜੋਏ। ਵਿਊ ਦੇਖੋ ਕਿੰਨਾ ਸੋਹਣਾ ਹੈ ਨਾ, ਹਰੇ ਬਾਈ ਹਰੇ ਬਾਈ ਸਾਰੇ ਪਾਸੇ, ਕਿੰਨਾ ਸੋਹਣਾ ਵਿਊ ਹੈ। ਇਹ ਆਪਣੇ ਪਿੰਡ ਨੂੰ ਰੋਡ ਜਾਂਦਾ। ਬਸ ਆਪਾਂ ਪਿੰਡ ਲਈ ਪਹੁੰਚ ਹੀ ਗਏ। ਧੰਨਵਾਦ ਵੀਰੇ ਆਪਣੇ ਬਲੌਗ ਨਾਲ ਜੁੜੇ ਰਹਿਣ ਲਈ। ਜੋ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਬੈਲ ਆਈਕਨ ਦੀ ਘੰਟੀ ਦਬਾ ਦਿਓ, ਤਾਂ ਕਿ ਤੁਹਾਡੀ ਸਪੋਰਟ ਨਾਲ ਅਸੀਂ ਨਵੇਂ ਤੋਂ ਨਵੇਂ ਬਲੌਗ ਔਰ ਨਵੇਂ ਤੋਂ ਨਵੇਂ ਵੀਡੀਓ ਲੈ ਕੇ ਤੁਹਾਡੇ ਹੱਲੀ ਹਾਜ਼ਰ ਹੋਈਏ। ਤਾਂ ਸਾਰਿਆਂ ਦਾ ਦਿਲੋਂ ਧੰਨਵਾਦ ਵੀਰੇ ਬਲੌਗ ਦੇਖਣ ਲਈ।